ਹੂੰ।
ਲਿਆ ਹਾਂ
ਓਏ ਉਹਦੇ ਮੋਢਿਆਂ ਤੇ ਚੜੀ ਫਿਰਦੀ ਆ, ਉਹ ਕਿਹੜੇ ਡਿੱਗਦੀ ਹੁੰਦੀ ਆ।
ਲੈ, ਕੀ ਨਾਮ ਵੀਰ ਆਪਣਾ ਏ?
ਧਰਮਵੀਰ।
ਧਰਮਵੀਰ, ਉੱਚੀ ਬੋਲ ਮਾੜਾ ਜਿਹਾ।
ਧਰਮਵੀਰ।
ਇਹ ਕਿੱਥੋਂ ਫੜੀ ਸੀ ਆਹ?
ਇਹ ਖਾਲੇ ਸੀ।
ਅੱਛਾ, ਤੇ ਕੀ ਗੱਲ ਕੀ ਵੈਸੇ ਆਈ ਨਿੱਕੀ ਜਿਹੀ ਸੀ ਇਹ?
ਹੂੰ।
ਕੋਈ ਹੋਇਆ ਸੀਗਾ ਕਿ ਵੈਸੇ ਹੀ ਆ ਗਈ ਤੇਰੇ ਕੋਲੇ?
ਵੈਸੇ ਨਾ ਇਹ ਖਾਲੇ ਦੇ ਵਿੱਚ ਤਰੀ ਜਾਂਦੀ।
ਤਰੀ ਜਾਂਦੀ ਸੀ ਤੇ ਤੂੰ ਹੱਥ ਫੜ ਕੇ ਕੱਢ ਲਈ ਬਾਹਰ, ਫੇਰ ਇਹਨੂੰ ਘਰੇ ਲੈ ਗਿਆ, ਦੁੱਧ ਦੁੱਧ ਪਿਆ।
ਹਾਂ। ਹੂੰ।
ਤੇ ਕਿੰਨੇ ਦਿਨ ਹੋ ਗਏ ਤੇਰੇ ਕੋਲੇ ਰਹਿੰਦੀ ਨੂੰ ਇਹਨੂੰ?
ਹੋ ਗਏ ਨੇ ਵੀਹ ਪੱਚੀ ਦਿਨ।
ਇਹਨੂੰ ਵੀਹ ਪੱਚੀ ਦਿਨ ਤੇਰੇ ਨਾਲ ਹੀ ਰਹਿੰਦੀ ਇਹ?
ਹੂੰ।
ਅੱਛਾ ਯਾਰ,
ਹੋਰ ਐਂ ਤੁਰੀ।
ਕਾਂਡੋ ਕਹਿੰਦੇ ਇਹਨੂੰ, ਕਾਂਡੋ ਗਲੈਰੀ ਹੈ।
ਹੂੰ, ਐਂ ਤੁਰੀ। ਹੂੰ।
ਤੇ ਰੋਟੀ ਦਿਨਾ ਕੀ ਇਹਨੂੰ, ਖੁਰਾਕ ਕੀ ਦਿਨਾ?
ਰੋਟੀ ਵੀ ਖਾ ਲੈਂਦੀ ਆ, ਬਾਕੀ ਜਾਮਣ ਵੀ।
ਹੂੰ ਕੱਢ ਹਾਂ, ਤਲੀ ਤੇ ਰੱਖ ਕੇ ਜਾਮਨ ਲਿਆ ਕੇ ਦੇਣਾ ਇਹਨਾਂ ਨੂੰ, ਹੱਥ ਲਾਵਾਂ ਨੂੰ।
ਹੈਂ?
ਉਹ ਵੱਡੂ ਵੱਡੂ ਏ, ਵੱਡੂ ਗਈ
ਨਹੀਂ ਵੜਦੀ।
ਗਿੱਝ ਗਈ ਹੈ ਨਾ ਉਹਦੇ ਜਮਾ ਮਾੜੀ ਜੀ ਸੀਗੀ ਜਿੱਦਣ ਲਈ ਫਿਰਦਾ ਹੀ
ਹੋਰ ਨਹੀਂ। ਉਦੋਂ ਬਾਹਲੀ ਛੋਟੀ ਸੀ ਇਹ, ਵੀਹ ਦਿਨਾਂ ਦੀ ਹਨਾ, ਬੱਚੇ ਹੀ ਹੋਣਾ ਫਿਰ ਹਨਾ,
ਸਹੀ ਸੀ ਜਮਾ ਹੀ ਮਾੜਾ ਜਿਹਾ
ਹੂੰ।
ਨਿੱਕਾ ਜਿਹਾ ਜਮਾਂ ਹੈ।
ਖਾ ਲੈਂਦੀਆਂ ਨੇ ਰੋਟੀ।
ਹੈਂ? ਰੋਟੀ ਨਹੀਂ ਖਾਣ ਲੱਗੀ ਅਜੇ।
ਇਹ ਖਾਂਦੀ ਕੀ, ਦੁੱਧ ਦੁੱਧ ਵੀ ਪੀ ਲੈਂਦੀ ਹੈ?
ਦੁੱਧ ਪੀ ਲੈਂਦੀ ਆ,
ਹਾਂ
ਰੋਟੀ ਖਾਣ ਜੋਗੀ ਕਰਿਆ ਕਰ ਸ਼ਾਮ ਨੂੰ ਇਹਨੂੰ।
ਬਾਕੀ ਅੰਬ ਉਂਬ।
ਕੀ ਹਾਲ ਆ ਜੀ?
ਅੱਛਾ
ਠੀਕ ਹੈ ਜੀ।
ਠੀਕ ਹੈ ਯਾਰ।
ਭੈਣ ਮੈਂ
ਅੱਛਾ ਐਂ ਹੱਥ ਲਾ,
ਇਹਨੇ ਆ ਚੀਜ਼ਾਂ ਹੀ ਚੱਟਣੀਆਂ ਤੇ ਹੋਰ ਇਹਨੇ
ਐਂ ਡਰ ਤਾਂ ਨਹੀਂ ਕੋਈ? ਐਂ
ਨਹੀਂ।
ਦੰਦੀ ਵੱਢਦੀ ਇਹ, ਕਿਉਂ ਹੀ ਚੱਟੀ ਜਾਂਦੀ ਹੈ?
ਊਂ ਹੀ ਚੱਟੀ ਜਾਂਦੀ।
ਇਹ ਮੋਹ ਪੈ ਗਿਆ ਮਿੱਤਰਾ ਤੇਰੇ ਨਾਲ ਹਨਾ, ਹਨਾ?
ਹੂੰ।
ਤੇਰਾ ਮੁੜਕਾ ਉਹਨੂੰ ਲੱਗਦਾ ਕਰਾਰਾ ਆ।
ਹਾਂ ਮੋਹ ਪੈ ਗਿਆ। ਓਏ ਐਂ ਤੁਰੀ ਫਿਰਨਾ ਨੇ ਹੈ। ਪਾਣੀ ਪੀ ਖਾਂ ਕਿੱਥੇ ਜਾਂਦੀ ਹੈ, ਹੋਰ ਨਾ ਕਿਤੇ ਵੜ ਜੇ,
ਉੱਤਰ ਖੜ ਕੇ ਥੱਲੇ
ਵੜ ਗਈ।
ਹੋਰ ਨਾ ਕਿਤੇ ਵੜ ਜੇ।
ਖੜੀ ਆ ਕੇ ਫਿਰਦੀ ਆ ਗਿਆ ਤੇਰੇ ਹੱਥੇ ਦਾ ਆ ਗਈ ਜਿਹਦੇ ਕੋਲੇ ਆ ਗਈ ਮੂਹਰੇ।
ਆ ਵੇਖ ਲੈ ਯਾਰ ਕਿੰਨਾ ਹਨਾ ਜਾਨਵਰ ਦਾ ਮੋਹ ਪੈ ਗਿਆ ਯਾਰ ਹਨਾ। ਨਹੀਂ ਤਾਂ ਇਹ ਵੈਸੇ ਰਹਿੰਦੀਆਂ ਨਹੀਂ ਹੁੰਦੀਆਂ ਕਿਸੇ ਕੋਲੇ, ਬਹੁਤ ਘੱਟ।
ਨਹੀਂ, ਜੋ ਚੀਜ਼ ਨੂੰ ਨਿੱਕੀ ਨੂੰ ਪਾਲ ਲਾ ਰਹਿ ਪੈਂਦੀ।
ਹਾਂ
ਹਾਂ, ਮੈਂ ਅੱਗੇ ਨੂੰ ਦੱਸਿਆ ਸੀ, ਸਾਡੇ ਉਧਰ ਰਹਿੰਦੇ ਹੁੰਦੇ ਸੀਗੇ ਮੁਸਲਮਾਨ, ਪਹਿਲਾਂ ਵੱਲਾਂ ਲਾਉਂਦੇ ਹੁੰਦੇ ਸੀ, ਛੋਟੇ ਛੋਟੇ ਹੁੰਦੇ ਸੀ।
ਦੁੱਧ ਵੀ ਪੀ ਜਾਂਦੀ ਆ।
ਹਾਂ
ਉਹਨਾਂ ਨਿਉਲਿਆਂ ਦੇ ਦੋ ਬੱਚੇ ਫੜੇ ਸੀਗੇ।
ਨਿਉਲਿਆਂ ਦੇ।
ਹਾਂ, ਤੇ ਸਾਰੀ ਦਿਹਾੜੀ ਉਹਨਾਂ ਦੇ ਮੋਢਿਆਂ ਤੇ ਨਾਲ ਖੇਤ ਜਾਣਾ ਜਿੱਥੇ ਮਰਜੀ, ਜੇ ਉਹਨੂੰ ਘਰੇ ਛੱਡ ਜਾਣਾ ਨਾ ਤਾਂ ਉਹ ਦਸ ਕਿੱਲੇ ਦੂਰ ਫਿਰ ਦਿੰਦੇ ਸੀ ਤੇ
ਅੱਛਾ
ਹੂੰ।
ਉਹਦੀ ਜਣ ਸੁੰਘ ਕੇ ਉੱਥੇ ਜਾ ਵੜਦੇ ਸੀ ਮਗਰ।
ਨਹੀਂ ਤੇ ਉਹਨਾਂ ਦੀ ਜ਼ਹਿਰ ਜ਼ੂਰ ਨਹੀਂ ਹੁੰਦਾ ਨਿਉਲਿਆਂ 'ਚ? ਹੈਂ
ਪਾਲੇ ਸੀ ਫਿਰ ਉਹ ਕਿਹੜਾ ਜ- ਜ- ਜ਼ਹਿਰ ਤਾਂ ਉਦੋਂ ਹੀ ਹੁੰਦਾ ਜਦੋਂ ਉਹ ਸੱਪ ਨਾਲ ਲੜਦੇ ਆ ਤਾਂ।
ਜੇ ਉਹ ਬਾਹਰ ਰਹਿੰਦੇ ਤਾਂ ਦੂਜੇ ਜਾਨਵਰਾਂ 'ਚ ਰਹਿੰਦੇ।
ਹਾਂ,
ਅੱਛਾ ਅੱਛਾ
ਹੁਣ ਇਹਦੇ 'ਚ ਜ਼ਹਿਰ ਕੀ ਪੈਦਾ ਹੋਊ, ਆਪਣੇ ਵਾਲੀਆਂ ਤਾਂ ਚੀਜ਼ਾਂ ਖਾਂਦੀ ਐ।
ਸਹੀ ਗੱਲ।
ਜ਼ਹਿਰ ਮਾਰੂ ਰੋਟੀ ਖਾਂਦੀ ਇਹ ਜ਼ਹਿਰ ਵਾਲੀ।
ਹਾਂ,
ਚਲੀਏ।
ਚਲ thank you so much. ਪਾਣੀ ਪੀਣ ਆਏ ਸੀ, ਵੇਖ ਲੈ ਹਨਾ ਨੰਬਰਦਾਰ ਆਏ, ਕਿਉਂ ਵੀ ਪਾਣੀ ਪੀਣ ਆਏ ਸੀਗੇ।
ਨੰਬਰਦਾਰ ਮੂੰਹ ਹੀ ਲੁਕੋਈ ਜਾਂਦਾ।
ਨੰਬਰਦਾਰ ਮੂੰਹ ਵਲੇਟਦਾ ਤੇਰਾ।
ਅੱਜ ਇਹ ਸੋਹਣਾ ਨਹੀਂ ਨਾ ਬਣਿਆ।